ਕਿਉਂਕਿ ਸਰ ਆਏ ਨਾ ਸਰ, ਪਿਛਲੀ ਵਾਰ ਸਰ ਆ ਹੈਵੀ ਦੇ ਵੀ ਥੋੜਾ ਹੋ ਜਾਂਦਾ, ਜਿੱਦਾਂ ਅਸੀਂ ਉਧਰਲੀ ਬਿਲਡਿੰਗ 'ਚ ਸੀ, ਕੁਛ ਨਹੀਂ ਪਿਆ ਹੈਗਾ ਸੀ, ਸ਼ਟਰ ਵੀ ਲੱਗਦਾ ਸੀ। ਤੇ ਜਦੋਂ ਇੱਧਰ ਦੀ ਆਏ, ਇੱਧਰ ਤੋਂ ਚਾਰ ਚੁਫੇਰੇ ਹੁਣ ਨਾ ਵੀ ਹੋਵੇ ਤਾਂ ਇੱਧਰ ਦੇਖੋ ਬਾਰੀ ਹੈ ਹੀ ਨਹੀਂ, ਕੁਛ ਹੀ ਨਹੀਂ ਹੈਗਾ।
ਹਾਂਜੀ ਡਾਕਟਰ ਸਾਹਿਬ, ਸਿਵਲ ਹਸਪੀਟਲ ਦੇ ਵਿੱਚੋਂ ਮੈਡੀਸਨ ਚੋਰੀ ਹੋਈ ਹੈ। ਕਿਹੜੀ ਮੈਡੀਸਨ ਚੋਰੀ ਹੋਈ ਹੈ ਤੇ ਕਿੱਦਾਂ ਚੋਰੀ ਹੋਈ ਹੈ?
ਦੇਖੋ ਕਿ ਬੁਪਰੀਨੋਰਫਿਨ ਐਂਡ ਨਲੋਕਸੋਨ ਕੰਬੀਨੇਸ਼ਨ ਟੈਬਲੇਟਸ ਆਉਂਦੀਆਂ ਹੈਗੀਆਂ OST centre ਲਈ, ਤੇ ਇੱਥੇ ਲਗਭਗ 2 ਮਹੀਨੇ ਪਹਿਲਾਂ ਭਾਰੀ ਬਾਰਿਸ਼ਾਂ ਕਰਕੇ ਸਟੋਰ ਜਿਹੜਾ ਹੈ ਇੱਕ ਸਾਈਡ ਤੋਂ ਦੂਜੀ ਸਾਈਡ ਚੇਂਜ ਕੀਤਾ ਗਿਆ ਸੀ। ਸੋ 21 ਤਰੀਕ ਨੂੰ ਇਸੇ ਮਹੀਨੇ ਕਿ ਸਵੇਰੇ ਮਾਰਨਿੰਗ 'ਚ ਇਨਫੋਰਮੇਸ਼ਨ ਮਿਲੀ ਹੈ ਕਿ ਟੋਟਲ 1,50,000 ਟੈਬਲੇਟਸ ਦੇ ਵਿੱਚੋਂ 11,000 ਟੈਬਲੇਟਸ ਜਿਹੜੀਆਂ ਹੈ ਉਹ ਮਤਲਬ ਅਲੈਜਿਡਲੀ ਉਹਨਾਂ ਦਾ ਥੈਫਟ ਹੋਇਆ ਹੈ ਨਾ। ਸੋ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਹੈ, ਡਿਪਾਰਟਮੈਂਟ ਦੇ ਹਾਇਰ ਅਪਸ ਨੂੰ ਇਨਫੋਰਮ ਕਰ ਦਿੱਤਾ ਹੈ ਤੇ police is investigating the case ਤੇ let's hope we get results.
ਕਿੰਨੀ ਕੁ ਕੀਮਤ ਦੀਆਂ ਸਰ ਗੋਲੀਆਂ ਜਿਹੜੀਆਂ ਆਪਾਂ?
ਇਹ ਦਵਾਈ ਜਿਹੜੀ ਸਾਨੂੰ ਹੈ ਪੀਸੈਕਸ ਤੋਂ ਇਸ਼ੂ ਹੁੰਦੀ ਹੈ OST department ਨੂੰ, it is purchased by them, ਠੀਕ ਹੈ ਨਾ? ਤੇ ਸਾਨੂੰ ਤਾਂ ਸਿਰਫ ਟੈਬਲੇਟਸ ਹੀ ਆਉਂਦੀਆਂ ਤੇ ਉਹ ਸਾਡੇ ਕੋਲ ਸਪਲਾਈ ਆਪਣੀ ਪਈ ਹੋਈ ਸੀਗੀ।
ਕਿਸ ਲਈ ਯੂਜ਼ ਹੁੰਦੀਆਂ ਇਹ ਗੋਲੀਆਂ ਜਿਹੜੀਆਂ ਨਸ਼ੇ ਵਾਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਕਹਿ ਸਕਦੇ ਹਾਂ?
ਹਾਂਜੀ, ਫॉर ਡੀ ਐਡਿਕਸ਼ਨ ਪਰਪਸਸ ਜਿਹੜੀਆਂ ਹੁੰਦੀਆਂ OST centres ਵਿੱਚ ਯੂਜ਼ ਹੁੰਦੀ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਪਣਾ ਇਨਕੁਆਇਰ ਕਰ ਰਹੀ ਹੈ ਤੇ ਹਾਇਰ ਆਫੀਸ਼ੀਅਲ ਸਾਰੇ ਇਨਫਾਰਮਡ ਹੈ ਤੇ ਜਸਟ ਅੱਗੇ ਜਿਸ ਤਰ੍ਹਾਂ ਮਤਲਬ ਕਿ ਵੀ ਗੈਟ ਕੀ ਫਰਦਰ ਹੋਊਗਾ ਤੇ ਨੈਸੈਸਰੀ ਐਕਸ਼ਨ ਡਿਪਾਰਟਮੈਂਟ ਜ਼ਰੂਰ ਲਏਗਾ।
ਸਰਕਾਰੀ ਹਸਪਤਾਲੋਂ, ਸਾਡੇ ਹਸਪਤਾਲ ਵੱਲੋਂ ਯਾਨੀ ਕਿ ਕੰਪਲੇਂਟ ਆਈ ਆ ਵੀ ਇੱਥੇ ਕੋਈ ਜਿਹੜੀ ਸਟਾਕ ਰੂਮ ਦੇ ਵਿੱਚ ਗੋਲੀਆਂ ਰੱਖਦੇ ਸੀਗੇ ਤੇ ਅਲਮਾਰੀ ਚੋਂ ਵਿੱਚੋਂ ਕੋਈ 11,000 ਗੋਲੀ ਗਾਇਬ ਹੋਈ ਆ। ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਵੀ ਵਾਚ ਰਹੇ ਹਾਂ ਅਤੇ ਇਹਨਾਂ ਦਾ ਰਿਕਾਰਡ ਵੀ ਚੈੱਕ ਕਰ ਰਹੇ ਹਾਂ। ਜੋ ਵੀ ਉਹ ਆਪਣੇ ਹੋਊਗੀ, ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਕਿਹੜੀਆਂ ਗੋਲੀਆਂ ਜੀ, ਕਾਹਦੇ ਕੰਮ ਆਉਂਦੀਆਂ ਇਹ?
ਇਹ ਜਿਵੇਂ ਨਸ਼ੇ ਵਾਲੀਆਂ ਗੋਲੀਆਂ ਦੱਸਦੇ, ਜੀਭ ਵਾਲੀਆਂ ਮਤਲਬ ਦੱਸਦੇ ਜੀ।
ਜਿਹੜੇ ਲੋਕ ਨਸ਼ਾ ਕਰਦੇ ਉਹਨਾਂ ਨੂੰ ਹਟਾਉਣ ਲਈ?
ਹਾਂਜੀ, ਹਟਾਉਣ ਲਈ ਜਿਹੜੀ ਸਰਕਾਰੀ ਗੋਲੀਆਂ ਜਿਵੇਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ, ਉਹ ਆ ਗੋਲੀਆਂ।
ਅੱਛਾ, ਇਹ ਹਜੇ ਕੁਛ ਪਤਾ ਲੱਗਾ ਕਿੱਥੋਂ ਆਏ ਸੀ, ਕੌਣ ਗਏ? ਇੱਥੇ ਕੋਈ ਸੀਸੀਟੀਵੀ ਕੈਮਰਾ ਲੱਗਾ ਹੋਵੇ?
ਨਹੀਂ, ਉਹ ਚੈੱਕ ਕਰਨੇ ਆ ਜੀ ਕੈਮਰੇ ਸਾਰੇ ਹਸਪਤਾਲ ਦੇ ਵਿੱਚ। ਕਾਫੀ ਦੇਰ ਹੋ ਗਈ, ਡਿਪਟੀ ਸਾਹਿਬ ਵੀ ਆਏ ਹੋਏ ਸਾਨੂੰ, ਵੈਰੀਫਾਈ ਕਰ ਰਹੇ ਆ ਜੀ। ਜੋ ਵੀ ਹੋਇਆ ਮਤਲਬ ਉਹ ਸਾਰਾ ਕਾਰਵਾਈ ਕੀਤੀ ਜਾ ਰਹੀ ਹੈ।